ਜੋ ਬੋਲੇ ਸੋ ਨਿਰਭੈ। ਜਗਤ guru ravidass ਮਹਾਰਾਜ ਕੀ ਜੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ ਦੇਸ਼ ਔਰ ਵਿਦੇਸ਼ ਦੇ ਵਿੱਚ ਵਸ ਰਹੀ ਸੰਗਤ ਔਰ ਗੁਰੂ ਚਰਨਾਂ ਦੇ ਨਾਲ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਆਓ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ 92 ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕੀ ਹੁਕਮ ਕਰਦੇ ਹਨ ਕਿ ਇਹ ਜਿਹੜਾ ਜੀਵਨ ਸਾਨੂੰ ਮਿਲਿਆ ਹੈ, ਅਨਮੋਲ ਜਨਮ ਮਿਲਿਆ ਹੈ। ਔਰ ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਬਹੁਤ ਕੁਝ ਸਮਝਾ ਗਏ ਹਨ ਕਿ ਆਪਣੇ ਆਪ ਨੂੰ ਅਸੀਂ ਉੱਥੇ ਰੱਖ ਕੇ ਦੇਖੀਏ ਕਿ ਜਿਸ ਵੇਲੇ ਸਾਡੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਭਾਵ ਕਿ ਸਾਡੀ ਸਵਾਸਾਂ ਰੂਪੀ ਜਿਹੜੀ ਜ਼ਿੰਦਗੀ ਦੇ ਵਿੱਚ ਸਵਾਸ ਖਤਮ ਹੋ ਗਏ, ਜ਼ਿੰਦਗੀ ਦੇ ਸਵਾਸ ਖਤਮ ਹੋ ਗਏ, ਖਜ਼ਾਨਾ ਖਤਮ ਹੋ ਗਿਆ, ਉਸ ਵੇਲੇ ਤੇਰਾ ਕੌਣ ਇੱਥੇ ਆਪਣਾ ਹੈ, ਉਸ ਵੇਲੇ ਪਤਾ ਲੱਗਣਾ। ਕਹਿੰਦੇ ਉਸ ਸਥਿਤੀ ਦੇ ਵਿੱਚ ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖ। ਰੇ ਮਨ RAM ਨਾਮ ਸੰਭਾਰ, ਮਾਇਆ ਕੈ ਭਰਮ ਕਹਾਂ ਭੂਲਿਓ ਜਾਏਂਗੇ ਕਰ ਚਾਰ ਟੇਕ। ਦੇਖ ਤੋ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਤੋਰ ਤੰਗ ਸਭ ਦੂਰ ਕਰੇ ਹੈਂ ਦਹਿੰਗੇ ਤਨ ਜਾਰ। ਪ੍ਰਾਣ ਗਏ ਕਹੋ ਕੌਣ ਤੇਰਾ ਦੇਖ ਸੋਚ ਵਿਚਾਰ, ਬਹੁਰ ਜੇ ਕਲ ਕਾਲ ਮਾਹੀ ਜੀਤ ਭਾਵੇਂ ਹਾਰ।
ਯੇ ਮਾਇਆ ਸਭ ਥੋਥਰੀ ਰੇ ਭਗਤ ਕੋ ਪ੍ਰਤਪਾਰ, ਕਹੇ ਰਵਿਦਾਸ ਸਤ ਬਚਨ ਗੁਰ ਕੈ ਸੋ ਨਾ ਜੀਤੇ ਵਿਸਾਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਆਪਣੇ ਮਨ ਦੇ ਵਿੱਚ ਪ੍ਰਭੂ ਦੇ ਨਾਮ ਦੀ ਸੰਭਾਲ ਕਰ, ਕਿ ਆਪਣੇ ਹਿਰਦੇ ਦੇ ਵਿੱਚ ਗੁਰੂ ਦੇ ਨਾਮ ਦੀ ਸੰਭਾਲ ਕਰਕੇ ਜਿਹੜਾ ਖਜ਼ਾਨਾ ਜਿਹੜਾ ਅਸੀਂ ਜੋੜਨਾ, ਇਕੱਠਾ ਕਰਨਾ, ਜਿਹੜਾ ਸਾਡੇ ਨਾਲ ਜਾਣਾ ਹੈ, ਉਸ ਖਜ਼ਾਨੇ ਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੱਲ ਕਰ ਰਹੇ ਹਨ। ਕਿਉਂਕਿ ਜਿਹੜਾ ਸਾਡਾ ਦੁਨਿਆਵੀ ਖਜ਼ਾਨਾ ਹੈ ਉਹ ਅਸੀਂ ਇੱਥੇ ਦਾ ਇੱਥੇ ਛੱਡ ਕੇ ਚਲੇ ਜਾਣਾ ਹੈ। ਕਈ ਵਾਰ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਕਹਿੰਦੇ ਸਾਡੇ ਧੀਆਂ ਪੁੱਤਰ ਸਾਡੇ ਸਾਹਮਣੇ ਹੀ ਮਾਤਾ ਪਿਤਾ ਦੀ ਜਿਉਂਦੇ ਜੀ ਹੀ ਆਪਸ ਵਿੱਚ ਵੰਡਣਾ ਸ਼ੁਰੂ ਕਰ ਦਿੰਦੇ ਹਨ ਕਿ ਤੁਹਾਡੀ ਕੀਤੀ ਹੋਈ ਨੇਕ ਕਮਾਈ, ਤੁਹਾਡੀ ਕੀਤੀ ਹੋਈ ਕਮਾਈ ਜਿਹੜੀ ਹੈ, ਜਿਹੜਾ ਤੁਸੀਂ ਜ਼ਮੀਨ ਜਾਇਦਾਦ ਜੋੜੀ ਹੁੰਦੀ ਹੈ, ਤੁਹਾਡੇ ਜਿਉਂਦੇ ਜੀ ਹੀ ਬੱਚੇ ਆਪਸ ਦੇ ਵਿੱਚ ਵੰਡਣ ਲੱਗ ਪੈਂਦੇ ਹਨ। ਉਹਦੇ ਵਿੱਚ ਤੁਹਾਡੀ ਮਨਜ਼ੂਰੀ ਹੋਵੇ ਜਾਂ ਨਾ ਹੋਵੇ। ਕਿ ਹੇ ਭਾਈ, ਤੂੰ ਮਾਇਆ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨੂੰ ਐਵੇਂ ਹੀ ਗਵਾ ਰਿਹਾ ਹੈ। ਕਿ ਰੇ ਮਨ ਰਾਮ ਨਾਮ ਸੰਭਾਰ, ਕੇ ਆਪਣੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਸਵਾਰ ਜਿਸ ਨੇ ਤੇਰੇ ਨਾਲ ਜਾਣਾ ਹੈ। ਜੇਕਰ ਤੂੰ ਪ੍ਰਭੂ ਦਾ ਨਾਮ ਨਹੀਂ ਜਪੇਗਾ ਤਾਂ ਮਾਇਆ ਦੇ ਭਰਮ ਵਿੱਚ ਲੱਗ ਕੇ ਅੰਤ ਸਮੇਂ ਸੰਸਾਰ ਤੋਂ ਖਾਲੀ ਹੱਥ ਹੀ ਚਲਾ ਜਾਵੇਂਗਾ। ਕਿ ਜਿਸ ਵੇਲੇ ਜਾਣਾ ਹੈ, ਹੁਣ ਲੋਕ ਆਖ ਦਿੰਦੇ ਆ ਕਿ ਭਾਈ ਇੱਕ ਰਾਜਾ ਸੀ ਜਿਸ ਨੇ ਦੁਨੀਆ ਤੇ ਰਾਜ ਕੀਤਾ, ਭਾਵ ਕਈ ਮੁਲਕਾਂ ਤੇ ਕਈ ਸਟੇਟਾਂ ਤੇ ਆਪਣਾ ਰਾਜ ਕੀਤਾ। ਰਾਜ ਕਰਨ ਦੇ ਨਾਲ ਕਹਿੰਦੇ ਇੰਨਾ ਕੁ ਲੋਕਾਂ ਦਾ ਜਿੱਦਾਂ ਕਹਿ ਲਓ ਕਿ ਲੁੱਟਿਆ ਆ, ਪਰ ਇੰਨਾ ਧਨ ਇਕੱਠਾ ਕੀਤਾ, ਪਰ ਜਦੋਂ ਅੰਤ ਸਮਾਂ ਆ ਗਿਆ ਉਹਨੇ ਦੱਸਿਆ ਕਿ ਮੇਰੇ ਹੱਥ ਜਿਹੜੇ ਆ ਲੈ ਜਾਣ ਲੱਗੇ, ਜਿਸ ਵੇਲੇ ਸ਼ਮਸ਼ਾਨ ਘਾਟ ਨੂੰ ਲਿਜਾਣਾ, ਮੇਰੇ ਹੱਥ ਮੇਰੇ ਜਿਹੜੇ ਜਦੋਂ ਆਪਾਂ ਲਿਜਾਂਦੇ ਹਾਂ ਕਫਨ ਤੋਂ ਬਾਹਰ ਰੱਖਿਓ, ਅਰਥੀ ਜਿਸ ਵੇਲੇ ਲੈ ਕੇ ਜਾਂਦੇ ਆ ਉਸ ਵੇਲੇ ਕਫਨ ਤੋਂ ਹੱਥ ਮੇਰੇ ਬਾਹਰ ਰੱਖਿਓ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੈਂ ਖਾਲੀ ਹੱਥ ਹੀ ਜਾ ਰਿਹਾ ਹਾਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਕੋਈ ਸਮਝਾਉਣ ਵਾਲਾ ਹੋਵੇ ਉਸ ਰਾਜੇ ਨੂੰ, ਕੁਝ ਪੁੱਛਣ ਵਾਲਾ ਹੋਵੇ ਕਿ ਭਾਈ ਤੂੰ ਆਪਣਾ ਸਰੀਰ ਨਾਲ ਲੈ ਕੇ ਇਸ ਸੰਸਾਰ ਤੇ ਆਇਆ ਸੀ। ਜਿਸ ਵੇਲੇ ਬੱਚੇ ਦਾ ਜਨਮ ਹੁੰਦਾ ਹੈ ਇਹ ਸਰੀਰ ਨਾਲ ਹੀ ਆਉਂਦਾ ਹੈ, ਪਰ ਜਿਸ ਵੇਲੇ ਜਾਂਦਾ ਹੈ ਕਿ ਜਦੋਂ ਇਸ ਸੰਸਾਰ ਦੀ ਯਾਤਰਾ, ਜੀਵਨ ਲੀਲਾ ਖਤਮ ਹੁੰਦੀ ਹੈ, ਤਾਂ ਉਸ ਵੇਲੇ ਇਹ ਸਰੀਰ ਇੱਥੇ ਛੱਡ ਕੇ ਚਲਾ ਜਾਂਦਾ ਹੈ। ਫਿਰ ਜਿਹੜਾ ਰਾਜੇ ਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਨਹੀਂ ਜਾ ਰਿਹਾ, ਇਹ ਤੈਨੂੰ ਚਾਰ ਲੋਕ ਚੱਕ ਕੇ ਲਿਜਾ ਰਹੇ ਹਨ, ਕਿ ਚਾਰ ਲੋਕ ਤੈਨੂੰ ਚੱਕ ਕੇ ਲਿਜਾ ਰਹੇ, ਤੂੰ ਆਪ ਨਹੀਂ ਜਾ ਰਿਹਾ। ਜੇਬਾਂ ਭਰ ਕੇ ਲਿਜਾਣ ਦੀ ਤਾਂ ਦੂਰ ਦੀ ਗੱਲ ਹੈ, ਜਿਹੜਾ ਸਰੀਰ ਹੈ, ਜਿਸ ਸਰੀਰ ਵਾਸਤੇ ਆਪਾਂ ਹਮੇਸ਼ਾ ਧਨ ਦੌਲਤ ਸੁੱਖ ਆਰਾਮ ਇਕੱਠੇ ਕਰਦੇ ਹਾਂ, ਉਹ ਇੱਥੇ ਦਾ ਇੱਥੇ ਹੀ ਰਹਿ ਜਾਣਾ ਹੈ। ਸਤਿਗੁਰ ਜੀ ਕਹਿੰਦੇ ਭਾਈ ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਖਾਲੀ ਹੱਥ ਜਾਣਾ ਹੈ। ਉਹ ਨਹੀਂ ਕਿ ਇਹ ਸਰੀਰ ਪੱਖੋਂ ਖਾਲੀ ਹੱਥ ਜਾਣਾ ਹੈ। ਕਹਿੰਦੇ ਜਿਹੜੀ ਰੂਹ ਆਤਮਾ ਸਾਡੇ ਸਰੀਰ ਦੇ ਵਿੱਚੋਂ ਨਿਕਲ ਜੇ ਗਈ, ਉਸ ਦੀ ਗੱਲ ਕਰਦੇ ਕਿ ਖਾਲੀ ਹੱਥੀਂ ਆਇਆ ਬੰਦੇ, ਖਾਲੀ ਹੱਥੀਂ ਜਾਣਾ। ਕੁਝ ਵੀ ਤੇਰੇ ਨਾਲ ਨਹੀਂ ਜਾਂਦਾ, ਛੱਡਣਾ ਪੈਂਦਾ ਲਾਣਾ। ਕਹਿੰਦੇ ਕੁਝ ਵੀ ਤੇਰੇ ਨਾਲ ਨਹੀਂ ਜਾਂਦਾ, ਇੱਥੋਂ ਤੱਕ ਕਿ ਧੀਆਂ ਪੁੱਤਰ ਵੀ ਤੇਰੇ ਨਾਲ ਨਹੀਂ ਜਾਂਦੇ। ਅੱਜ ਦੇ ਸ਼ਬਦ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਹਨ ਕਿ ਦੇਖ ਤੋ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਤੋਰ ਤੰਗ ਸਭ ਦੂਰ ਕਰੇ ਹੈ ਦਹਿੰਗੇ ਤਨ ਜਾਰ। ਕਹਿੰਦੇ ਤੂੰ ਦੇਖ ਤਾਂ ਸਹੀ ਭਾਈ, ਤੂੰ ਦੇਖ ਤਾਂ ਸਹੀ ਇਸ ਸੰਸਾਰ ਵਿੱਚ ਤੇਰਾ ਆਪਣਾ ਕੌਣ ਹੈ। ਇੱਥੋਂ ਤੱਕ ਕਿ ਤੇਰਾ ਕਹਿੰਦੇ ਸਕਾ ਪੁੱਤਰ, ਜਿਹਨੂੰ ਆਪਾਂ ਪੁੱਤ ਪੁੱਤ ਕਰਕੇ ਪੁਕਾਰਦੇ ਹਾਂ, ਔਰ ਇਸਤਰੀ ਵੀ ਅੰਤ ਵੇਲੇ ਤੇਰੇ ਸਹਾਈ ਨਹੀਂ ਹੋਣਗੇ। ਤੇਰੇ ਸਾਰੇ ਸੰਗੀ ਸਾਥੀ ਤੇਰੇ ਮਰਨ ਤੇ ਤੇਰੇ ਨਾਲੋਂ ਸੰਬੰਧ ਤੋੜ ਲੈਣਗੇ ਤੇ ਤੇਰੇ ਸਰੀਰ ਨੂੰ ਅਗਨ ਭੇਟਾ ਕਰ ਦੇਣਗੇ। ਭਾਈ ਬੰਦ ਕੁਟੰਬ ਸਹੇਰਾ, ਓਏ ਬੇ ਲਾਗੈ ਕਾਢ ਸਵੇਰਾ। ਕਹਿੰਦੇ ਜਿਸ ਵੇਲੇ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ ਤੇ ਉਹ ਪਿਆਰਿਆ ਉਸੇ ਵੇਲੇ ਕਹਿੰਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਸੁਨੇਹੇ ਭੇਜ ਦਿੱਤੇ ਜਾਂਦੇ ਹਨ ਕਿ ਭਾਈ ਸਾਡਾ ਇਹ ਵੀਰ, ਸਾਡਾ ਇਹ ਘਰ ਪਰਿਵਾਰ ਦਾ ਮੈਂਬਰ ਅੱਜ ਪੂਰਾ ਹੋ ਗਿਆ ਹੈ। ਉਸ ਵੇਲੇ ਪੂਰਾ ਹੁੰਦਾ ਇਨਸਾਨ ਜਦੋਂ ਇਹ ਸਵਾਸਾਂ ਰੂਪੀ ਖਜ਼ਾਨਾ ਖਤਮ ਹੋ ਜਾਂਦਾ ਹੈ। ਕਹਿੰਦੇ ਜਿਹੜੇ ਪੁੱਤਰ ਨੂੰ ਤੂੰ ਆਪਣਾ ਆਪਣਾ ਕਹਿੰਦਾ ਸੀ, ਜਿਹੜੀ ਇਸਤਰੀ ਨੂੰ ਆਪਣੀ ਆਪਣੀ ਕਹਿੰਦਾ ਸੀ, ਜਿਹੜੀ ਨਾਲ ਲੱਗ ਕੇ ਰਹਿੰਦੀ ਹੈ, ਉਹ ਵੀ ਕਹਿੰਦੇ ਅੰਤ ਵੇਲੇ ਤੇਰੇ ਆਪਣੇ ਨਹੀਂ ਬਣਦੇ। ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ, ਜਿਹੜੇ ਪੁੱਤਰ ਨੂੰ ਆਪਾਂ ਪੁੱਤਰ ਪੁੱਤਰ ਕਹਿੰਦੇ ਕਿ ਉਹੀ ਪੁੱਤਰ ਅੰਤ ਵੇਲੇ ਸਾਡੇ ਸਰੀਰ ਨੂੰ ਵੀ ਸਾੜ ਕੇ ਸੁਆਹ ਕਰ ਦਿੰਦੇ ਹਨ, ਕਿ ਉਹ ਸਰੀਰ ਵੀ ਹੈ, ਉਹਦੀ ਨਿਸ਼ਾਨੀ ਵੀ, ਉਹ ਸਰੀਰ ਨੂੰ ਵੀ ਖਤਮ ਕਰ ਦਿੰਦੇ ਹਨ। ਕਿ ਤੋਰ ਤੰਗ ਸਭ ਦੂਰ ਕਰੇ ਹੈ।
ਦਹੇਂਗੇ ਤਨ ਜਾਰ। ਤਨ ਜਾਰ ਦਾ ਭਾਵ ਕਿ ਸਰੀਰ ਨੂੰ ਵੀ ਸੜ ਕੇ, ਜਿਹੜਾ ਸਾੜ ਕੇ ਸੁਆਹ ਕਰ ਦੇਣਾ ਹੈ। ਕਿਹਨਾਂ ਨੇ? ਭਾਈ ਬੰਧ ਕੁਟੰਬ ਸਹੇਰਾ, ਉਹ ਵੀ ਲਾਗੈ ਕਾਢ ਸਵੇਰਾ। ਕਿ ਜਦੋਂ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੁੰਦੇ ਆ, ਫਿਰ ਕਹਿ ਦਿੰਦੇ ਆ ਕਿ ਭਾਈ ਛੇਤੀ ਕਰ ਲਓ, ਛੇਤੀ ਕਰ ਲਓ ਭਾਈ, ਅਸੀਂ ਜਾਣਾ ਹੈ, ਵਾਪਸ ਜਾਣਾ। ਕਿਸੇ ਕੋਲ ਵੀ ਇੰਨਾ ਸਮਾਂ ਨਹੀਂ ਹੁੰਦਾ ਕਿ ਤੈਨੂੰ 2 ਦਿਨ ਆਪਣੇ ਕੋਲ ਰੱਖ ਲਵੇ, ਨਹੀਂ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਭਾਈ ਤੂੰ ਅੰਤ ਵੇਲੇ ਖਾਲੀ ਹੱਥੀਂ ਜਾਣਾ ਹੈ, ਕਿ ਜਿਹੜੇ ਧੀਆਂ ਪੁੱਤਰਾਂ ਨੂੰ, ਭੈਣ ਭਰਾਵਾਂ ਨੂੰ ਤੂੰ ਆਪਣਾ ਆਪਣਾ ਕਹਿੰਦਾ ਸੀ, ਉਹ ਵੀ ਕਹਿੰਦੇ ਤੇਰੇ ਕੋਲੋਂ ਦੂਰ ਦੂਰ ਭੱਜਦੇ ਹਨ। ਘਰ ਕੀ ਨਾਰ ਉਰੇ ਤਨ ਲਾਗੀ, ਔਤੋਂ ਭੂਤ ਭੂਤ ਕਰ ਭਾਗੀ। ਇੱਥੇ ਇਕੱਲੀ ਔਰਤ ਦੀ ਨਹੀਂ ਗੱਲ ਕੀਤੀ ਕਿ ਘਰ ਕੀ ਨਾਰ, ਘਰ ਦੀ ਨਾਰ, ਇੱਥੇ ਨਹੀਂ, ਪਤਨੀ ਦੀ ਨਹੀਂ ਗੱਲ ਕੀਤੀ ਇਕੱਲੀ ਵੀ ਪਤਨੀ ਦੀ ਗੱਲ ਹੈ, ਇੱਥੇ ਪੂਰੇ ਪਰਿਵਾਰ ਦੀ ਗੱਲ ਹੈ ਕਿ ਪਰਿਵਾਰ ਦੇ ਮੈਂਬਰ, ਭਾਵ ਕਿ ਜਦੋਂ ਸਾਡਾ ਸਰੀਰ ਪਰਿਵਾਰਕ ਮੈਂਬਰਾਂ ਵੱਲੋਂ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ ਹੈ, ਕਹਿੰਦੇ ਉਸ ਤੋਂ 2-4 ਦਿਨ ਬਾਅਦ ਅਗਰ ਪਰਿਵਾਰ ਨੂੰ ਦਿਖਾਈ ਦੇਣ ਲੱਗ ਪਵੇ ਉਹੀ ਮੈਂਬਰ ਜਿਹੜਾ ਸਾਨੂੰ ਛੱਡ ਕੇ ਚਲਾ ਜਾਂਦਾ ਹੈ, ਤਾਂ ਪਰਿਵਾਰਕ ਮੈਂਬਰ ਭੂਤ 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 ਕਰਕੇ ਦੌੜਦੇ ਹਨ। ਇੱਥੇ ਸਤਿਗੁਰੂ ਜੀ ਨੇ ਇੱਕ ਉਦਾਹਰਨ ਦੇ ਤੌਰ ਤੇ ਨਾਰ ਦੀ ਗੱਲ ਕੀਤੀ, ਪਤਨੀ ਦੀ ਗੱਲ ਕੀਤੀ ਹੈ ਕਿ ਘਰ ਕੀ ਨਾਰ ਉਰੇ ਤਨ ਲਾਗੀ, ਔਤੋਂ ਭੂਤ ਭੂਤ ਕਰ ਭਾਗੀ। ਕਿ ਜਿਹੜੀ ਔਰਤ, ਜਿਹੜੀ ਪਤਨੀ ਨਾਲ ਲੱਗ ਕੇ ਰਹਿੰਦੀ ਸੀ, ਉਹ ਭੂਤ ਭੂਤ ਕਰਕੇ ਦੌੜਦੀ ਹੈ। ਇੱਥੇ ਧੀਆਂ ਪੁੱਤਰਾਂ ਦੀ ਵੀ ਗੱਲ ਹੈ, ਇੱਥੇ ਰਿਸ਼ਤੇਦਾਰਾਂ ਦੀ ਵੀ ਗੱਲ ਹੈ। ਜੇਕਰ ਕਹਿੰਦੇ ਸਾਨੂੰ ਕੋਈ ਦਿਸਣ ਲੱਗ ਪਵੇ ਤਾਂ ਅਸੀਂ ਬੰਨ੍ਹਣ ਕਰਾਵਾਂਗੇ ਕਿ ਭਾਈ ਇਹ ਸਾਨੂੰ ਡਰਾਉਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਫਿਰ ਕਿਹਦੀ ਗੱਲ ਕਰਦਾ ਹੈ ਤੂੰ? ਕਿਹੜਾ ਧੀ ਹੈ, ਕਿਹੜੇ ਪੁੱਤਰ ਹੈ, ਕਿਹੜਾ ਰਿਸ਼ਤੇਦਾਰ ਹੈ ਜਿਹੜਾ ਆਪਣਾ ਹੈ? ਕਹਿੰਦੇ ਹਾਂ, ਇਹ ਉਨੀ ਦੇਰ ਆਪਣੇ ਹਨ ਜਿੰਨੀ ਦੇਰ ਇਹ ਸਵਾਸ ਚੱਲਦੇ ਹਨ। ਇਹ ਉਨੀ ਦੇਰ ਆਪਣੇ ਹਨ ਜਿੰਨੀ ਦੇਰ ਇਹ ਸਰੀਰ ਦੇ ਵਿੱਚ ਸਾਹ ਚੱਲਦੇ ਹਨ। ਉਹ ਪਰਮਾਤਮਾ ਇਸ ਸਰੀਰ ਦੇ ਅੰਦਰ ਬੈਠਾ ਹੈ। ਪ੍ਰਾਣ ਗਏ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਦੋਂ ਕਹਿੰਦੇ ਜਿੰਨਾ ਚਿਰ ਇਹ ਸਰੀਰ ਦੇ ਵਿੱਚ ਉਹ ਪਰਮਾਤਮਾ ਦਾ ਵਾਸ ਹੈ, ਉਨੀ ਚਿਰ ਇਹ ਰਿਸ਼ਤੇਦਾਰ ਭੈਣ ਭਰਾ ਆਪਣੇ ਹਨ। ਫਿਰ ਸਤਿਗੁਰੂ ਜੀ ਕਹਿੰਦੇ ਭਾਈ ਦੇਖਣਾ ਕਿਵੇਂ ਹੈ, ਪਰਖਣਾ ਕਿਵੇਂ ਹੈ? ਪ੍ਰਾਣ ਗਏ ਕਹੋ ਕੌਣ ਤੇਰਾ, ਦੇਖ ਸੋਚ ਵਿਚਾਰ, ਬਹੁਰ ਜੇ ਕਲ ਕਾਲ ਮਾਹੀ ਜੀਤ ਭਾਵੇਂ ਹਾਰ। ਕਿ ਭਾਈ ਤੂੰ ਆਪਣੇ ਅੰਦਰ ਇਸ ਗੱਲ ਦੀ ਸੋਚ ਵਿਚਾਰ ਕਰਕੇ ਦੇਖ ਕਿ ਜਿਸ ਵੇਲੇ, ਕਹਿੰਦੇ ਸਤਿਗੁਰੂ ਜੀ ਕਹਿੰਦੇ ਤਜਰਬਾ ਕਰਨਾ ਹੈ ਆਪਾਂ, ਐਕਸਪੀਰੀਅੰਸ ਕਰਨਾ ਹੈ, ਸਾਨੂੰ ਪਤਾ ਕਿੱਦਾਂ ਲੱਗਦਾ ਹੈ।
ਸਤਿਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਤੂੰ ਉਸ ਜਗ੍ਹਾ ਤੇ ਰੱਖ ਕੇ ਦੇਖ ਕਿ ਜਦੋਂ ਤੇਰੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਭਾਵ ਕਿ ਸਾਡਾ ਇਹ ਸਰੀਰ ਕੰਮ ਦਾ ਨਹੀਂ ਰਿਹਾ, ਜਿਸ ਵੇਲੇ ਸਾਡੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਫਿਰ ਕਹਿੰਦੇ ਦੇਖ ਸੋਚ ਵਿਚਾਰ ਦੇਖ ਯਹਾਂ ਕੌਣ ਤੇਰਾ ਸੋਚ, ਜਿਹੜਾ ਕਿ ਭਾਈ ਦੇਖ ਉਸ ਵੇਲੇ ਜਦੋਂ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਉਸ ਵੇਲੇ ਤੇਰਾ ਆਪਣਾ ਤੇਰਾ ਕੌਣ ਹੈ ਇੱਥੇ। ਜਦੋਂ ਸਰੀਰ ਨੇ ਪ੍ਰਾਣ ਤਿਆਗ ਦਿੱਤੇ, ਉਸ ਵੇਲੇ ਤੇਰੇ ਨਾਲ ਕਿਸ ਨੇ ਜਾਣਾ ਹੈ? ਭਾਵ ਕਿਸੇ ਨੇ ਨਹੀਂ ਜਾਣਾ, ਉਸ ਵੇਲੇ ਇਕੱਲੇ ਹੀ ਜਾਣਾ ਹੈ। ਉਸ ਵੇਲੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਵੀ ਤੇਰੇ ਨਾਲ ਨਹੀਂ ਜਾਂਦਾ, ਇਕੱਲਿਆਂ ਹੀ ਰਸਤਾ ਉਹ ਤੈਅ ਕਰਨਾ ਪੈਣਾ ਹੈ। ਤੈਨੂੰ ਸਤਿਗੁਰੂ ਜੀ ਕਹਿੰਦੇ ਅਨੇਕਾਂ ਪ੍ਰਕਾਰ ਬਾਣੀ ਦੇ ਅਨੁਸਾਰ ਸੰਤਾਂ ਮਹਾਂਪੁਰਸ਼ਾਂ ਨੇ ਸਮਝਾ ਦਿੱਤਾ ਹੈ ਕਿ ਬਹੁਰ ਜੇ ਕਲ ਕਾਲ ਮਾਹੀ ਜੀਤ ਭਾਵੇਂ ਹਾਰ, ਕਿ ਬਹੁਤ ਤਰ੍ਹਾਂ ਤੈਨੂੰ ਆਸਾਨੀ ਦੇ ਨਾਲ ਸਮਝਾ ਦਿੱਤਾ ਕਿ ਭਾਈ ਇਹ ਜਿਹੜਾ ਰਸਤਾ ਇਹ ਇਕੱਲਿਆਂ ਤੈਅ ਕਰਨਾ ਪੈਣਾ ਹੈ, ਕਿ ਤੈਨੂੰ ਅਨੇਕ ਪ੍ਰਕਾਰ ਇਸ ਕਲਯੁੱਗ ਵਿੱਚ ਜੀਵਨ ਸਫਲ ਕਰਨ ਲਈ ਅਨੇਕਾਂ ਪ੍ਰਕਾਰ ਸਮਝਾ ਦਿੱਤਾ ਹੈ। ਭਾਵੇਂ ਹੁਣ ਤੂੰ ਪਰਮਾਤਮਾ ਦਾ ਨਾਮ ਜਪ ਕੇ, ਕਿ ਪਰਮਾਤਮਾ ਦਾ ਨਾਮ ਜਪ ਕੇ ਇਹ ਸੰਸਾਰ ਦੀ ਬਾਜੀ ਜਿੱਤ ਲੈ ਤੇ ਭਾਵੇਂ ਇਸ ਸੰਸਾਰ ਦੀ ਬਾਜੀ ਹਾਰ ਲੈ। ਪ੍ਰਭੂ ਦੇ ਨਾਮ ਨੂੰ ਭੁਲਾ ਕੇ ਹਾਰ ਲੈ ਤੇ ਭਾਵੇਂ ਹੁਣ ਤੂੰ ਜਿੱਤ ਲੈ, ਇਹ ਤੇਰੇ ਆਪਣੇ ਹੱਥ ਵਸ ਵਿੱਚ ਹੈ। ਕਹਿੰਦੇ ਜਦੋਂ ਸਾਨੂੰ ਕੋਈ ਕਹਿ ਦੇਵੇ ਕਿ ਭਾਈ ਆਹ ਰਸਤਾ ਪੱਧਰਾ ਹੈ, ਇਸ ਮੰਜ਼ਲ ਤੇ ਆਪਾਂ ਜਿਸ ਮੰਜ਼ਲ ਤੇ ਪਹੁੰਚਣਾ ਹੈ, ਦੋ ਰਸਤੇ ਹੁੰਦੇ ਹਨ ਕਿ ਇੱਕ ਰਸਤਾ ਔਖਾ ਤੇ ਇੱਕ ਸੌਖਾ। ਕਹਿੰਦੇ ਆਪਾਂ ਹਮੇਸ਼ਾ ਦੇਖਦੇ ਕਿ ਸੌਖਾ ਰਸਤਾ ਕਿਹੜਾ ਹੈ। ਜੇ ਸਾਨੂੰ ਕੋਈ ਦੱਸ ਦੇਵੇ ਕਿ ਭਾਈ ਆਹ ਭਾਵੇਂ 4 ਕਿਲੋਮੀਟਰ ਦੂਰ ਦੀ ਰਸਤਾ ਹੈ, ਪਰ ਪੱਕਾ ਰਸਤਾ ਹੈ, ਤੁਸੀਂ ਆਸਾਨੀ ਨਾਲ ਛੇਤੀ ਪਹੁੰਚ ਜਾਓਗੇ, ਤੇ ਆਹ ਰਸਤਾ ਟੋਏ ਟਿੱਬੇ ਹਨ, ਵੱਟੇ ਪਾਏ ਹੋਏ ਸੜਕ ਤੇ, ਰਸਤੇ ਦੇ ਵਿੱਚ ਬੜੀ ਝਾੜੀਆਂ ਹਨ, ਖਤਰਨਾਕ ਰਸਤਾ ਹੈ, ਤੇ ਇਹ ਅਸੀਂ ਤੈਅ ਕਰਨਾ ਹੈ ਕਿ ਇਹ ਰਸਤਾ ਸਹੀ ਕਿਹੜਾ ਹੈ, ਕਿਸ ਤਰ੍ਹਾਂ ਕਿਸ ਰਸਤੇ ਤੇ ਚੱਲਣਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਕਈ ਤਰ੍ਹਾਂ ਦੇ ਨਾਲ ਕਈ ਤਰੀਕਿਆਂ ਨਾਲ ਸਮਝਾ ਦਿੱਤਾ ਹੈ, ਇਹ ਹੁਣ ਤੂੰ ਤੈਅ ਕਰਨਾ ਹੈ ਕਿ ਹੇ ਜੀਵ, ਇਹ ਹੁਣ ਤੂੰ ਤੈਅ ਕਰਨਾ ਹੈ ਕਿ ਕਿਸ ਰਸਤੇ ਤੇ ਮੈਂ ਚੱਲਣਾ ਹੈ।
ਯੇ ਮਾਇਆ ਸਭ ਥੋਥਰੀ ਰੇ ਭਗਤ ਕੋ ਪ੍ਰਤਪਾਰ, ਕਹੇ ਰਵਿਦਾਸ ਸਤ ਬਚਨ ਗੁਰ ਕੈ ਸੋ ਨਾ ਜੀਅ ਤੇ ਵਿਸਾਰ। ਕਿ ਹੇ ਭਾਈ, ਪ੍ਰਭੂ ਦੇ ਨਾਮ ਸਾਹਮਣੇ ਇਹ ਸੰਸਾਰ ਦੀ ਮਾਇਆ ਝੂਠੀ ਹੈ। ਇਸ ਲਈ ਭਾਈ ਤੂੰ ਪ੍ਰਭੂ ਦੇ ਪ੍ਰੇਮਾ ਭਗਤੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਹੁਣ ਜੀਵ ਕੀ ਸੋਚਦਾ ਹੈ? ਜਿਹੜੀ ਸਾਡੀ ਆਦਤ ਦੇ ਅਨੁਸਾਰ ਅਸੀਂ ਕੀ ਸੋਚਦੇ ਹਾਂ ਕਿ ਜਿਹੜੀ ਦੁਨਿਆਵੀ ਮਾਇਆ ਹੈ ਉਹ ਪਰਮਾਤਮਾ ਨੂੰ ਚਾਹੀਦੀ ਹੈ, ਜਾਂ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਦੇ ਹਾਂ, ਉਹ ਨਹੀਂ ਭਾਈ, ਉਹ ਮਾਇਆ ਦੀ ਗੱਲ ਸਤਿਗੁਰੂ ਜੀ ਨਹੀਂ ਕਰਦੇ। ਕਹਿੰਦੇ ਸਵਾਸਾਂ ਰੂਪੀ ਜਿਹੜਾ ਸਾਡਾ ਖਜ਼ਾਨਾ ਹੈ, ਜਿਹੜੇ ਸਾਡੇ ਜੀਵਨ ਦੇ ਦਿਨ ਹਨ, ਇਹ ਦਿਨ ਬ ਦਿਨ ਘਟੀ ਜਾਂਦੇ ਹਨ। ਅੱਜ ਇੱਕ ਦਿਨ ਹੋ ਗਿਆ, ਕੱਲ੍ਹ ਨੂੰ 2 ਦਿਨ ਹੋ ਜਾਂਦੇ ਹਨ, 3 ਦਿਨ ਹੋ ਜਾਂਦੇ ਹਨ, 4 ਦਿਨ ਹੋ ਜਾਂਦੇ। ਕਹਿੰਦੇ ਜਦੋਂ ਸਾਲ ਆਉਂਦਾ, ਇੱਕ ਸਾਲ ਦੇ ਬਾਅਦ ਬੱਚੇ ਦਾ ਜਨਮ ਦਿਨ ਮਨਾਇਆ ਜਾਂਦਾ। ਪਰ ਇਹ ਦੇਖੋ ਕਿ ਉਹ ਜ਼ਿੰਦਗੀ ਦਾ ਕਹਿੰਦੇ ਇੱਕ ਸਾਲ ਘਟ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਸ ਮਾਇਆ ਦੀ ਗੱਲ ਕੀਤੀ ਹੈ ਕਿ ਜਿਹੜਾ ਭਾਈ ਸਵਾਸਾਂ ਰੂਪੀ ਖਜ਼ਾਨਾ ਹੈ, ਉਹ ਜੀਵਨ ਦੇ ਵਿੱਚ ਤੇਰਾ ਘਟੀ ਜਾ ਰਿਹਾ, ਇਹ ਜਿਹੜਾ ਸਮਾਂ ਹੈ ਉਹ ਘਟੀ ਜਾ ਰਿਹਾ ਹੈ। ਸਤਿਗੁਰੂ ਜੀ ਉਹਦੀ ਗੱਲ ਕਰਦੇ ਹਨ, ਇਹ ਨਹੀਂ ਕੋਈ ਦੁਨਿਆਵੀ। ਦੁਨਿਆਵੀ ਜਿਹੜਾ ਪੈਸਾ ਆਪਾਂ ਚੜਾਉਂਦੇ ਹਾਂ, ਚਾਹੇ ਗੁਰੂ ਘਰ ਦੇ ਵਿੱਚ ਹੋਵੇ, ਮੰਦਰ ਹੋਵੇ, ਗੁਰਦੁਆਰੇ ਹੋਵੇ, ਕਿਸੇ ਧਾਰਮਿਕ ਸਥਾਨ ਤੇ, ਉਹ ਤਾਂ ਚੜਾਇਆ ਜਾਂਦਾ ਪੈਸਾ ਕਿ ਉਹ ਪ੍ਰਬੰਧ ਕੀਤਾ ਜਾ ਸਕੇ, ਜਿਹੜੀ ਸੰਗਤ ਆਉਂਦੀ ਹੈ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦੇ ਖਾਣ ਪੀਣ ਦਾ ਲੰਗਰ ਦਾ ਪ੍ਰਬੰਧ ਕੀਤਾ ਜਾਵੇ, ਬੈਠਣ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਸਹੂਲਤ ਦਿੱਤੀ ਜਾਵੇ। ਇਸ ਕਰਕੇ ਆਪਾਂ ਉਹ ਪੈਸਾ ਚੜਾਇਆ ਜਾਂਦਾ। ਉਸ ਦੇ ਨਾਲ ਜਿਹੜਾ ਪੈਸਾ ਚੜਾਉਂਦੇ, ਪਰਮਾਤਮਾ ਨੂੰ ਉਸ ਪੈਸੇ ਨਾਲ ਕੋਈ ਮਤਲਬ ਨਹੀਂ ਹੈ ਕਿ ਉਹ ਮਾਇਆ ਉਸ ਪਰਮਾਤਮਾ ਨੂੰ ਜਾਣੀ ਨਹੀਂ। ਇਹ ਸਾਡੇ ਮਨ ਦੇ ਵਹਿਮ ਹਨ ਕਿ ਅਸੀਂ ਮਾਇਆ ਦੇ ਨਾਲ ਉਸ ਪਰਮਾਤਮਾ ਨੂੰ ਖਰੀਦ ਸਕਦੇ ਹਾਂ ਕਿ ਮੈਂ ਅਮੀਰ ਹਾਂ ਤੇ ਮੈਂ ਵੱਧ ਪੈਸਾ ਦੇ ਦਿੱਤਾ ਤੇ ਮੈਂ ਉਸ ਮਾਲਕ ਨੂੰ, ਉਸ ਪਰਮਾਤਮਾ ਨੂੰ ਖਰੀਦ ਲਵਾਂਗਾ। ਸਤਿਗੁਰੂ ਜੀ ਕਹਿੰਦੇ ਭਾਈ ਉਹ ਮਾਲਕ, ਉਹ ਪਰਮਾਤਮਾ ਖਰੀਦਿਆ ਨਹੀਂ ਜਾ ਸਕਦਾ। ਖਰੀਦਣਾ ਹੈ ਤੇ ਉਸ ਨੂੰ ਪ੍ਰੇਮ ਭਗਤੀ ਦੇ ਨਾਲ ਖਰੀਦਿਆ ਜਾ ਸਕਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਹੇ ਜੀਵ, ਪ੍ਰਭੂ ਨੂੰ ਮਿਲਾਉਣ ਵਾਲੇ ਗੁਰੂ ਦੇ ਚਰਨਾਂ ਨੂੰ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ, ਕਿ ਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੇ ਦੱਸੇ ਹੋਏ ਬਚਨ, ਭਾਵ ਕਿ ਜਦੋਂ ਅਸੀਂ ਸਤਸੰਗ ਦੇ ਵਿੱਚ ਆਉਂਦੇ ਹਾਂ, ਜਿਵੇਂ ਹੁਣ ਚੱਲ ਰਿਹਾ ਸਤਸੰਗ, ਸਤਸੰਗ ਦੇ ਵਿੱਚ ਆਉਂਦੇ ਹਾਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜਿਵੇਂ ਬੱਚਾ ਕਲਾਸ ਦੇ ਵਿੱਚ ਜਾਂਦਾ ਹੈ, ਉਹਨੂੰ ਬੈਠਣ ਦਾ ਪਤਾ ਲੱਗਦਾ, ਉਹਨੂੰ ਬੋਲ ਚਾਲ ਉਹਦੇ ਵਿੱਚ ਸੁਧਾਰ ਹੁੰਦਾ ਹੈ।
ਔਰ ਜਿੱਦਾਂ ਜਿੱਦਾਂ ਉਹ ਬੱਚਾ ਕਲਾਸ ਦਰ ਕਲਾਸ ਅੱਗੇ ਵੱਧਦਾ ਜਾਂਦਾ, ਉਹਦੀ ਪੜ੍ਹਾਈ ਦੇ ਵਿੱਚ ਨਿਖਾਰ ਆਉਂਦਾ ਜਾਂਦਾ, ਉਹਦੇ ਜੀਵਨ ਦੇ ਵਿੱਚ ਨਿਖਾਰ ਆਉਂਦਾ ਜਾਂਦਾ। ਤੇ ਜਦੋਂ ਕਾਲਜ ਤੱਕ ਪੜ੍ਹ ਕੇ ਉਹ ਡਿਗਰੀ ਪ੍ਰਾਪਤ ਕਰਕੇ ਵਾਪਸ ਆਪਣੇ ਘਰ, ਭਾਵ ਕਿ ਡਿਗਰੀ ਪ੍ਰਾਪਤ ਕਰ ਲੈਂਦਾ, ਕਹਿੰਦੇ ਉਹ ਆਪਣੇ ਜੀਵਨ ਦੇ ਵਿੱਚ ਬਹੁਤ ਤਰੱਕੀ ਹਾਸਲ ਕਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਜਦੋਂ ਗੁਰੂ ਦੇ ਬਚਨਾਂ ਦੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ ਤੇ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਆਪਣੇ ਅੰਦਰੋਂ ਗੁਰੂ ਦੇ ਬਚਨਾਂ ਨੂੰ ਤੂੰ ਨਾ ਭੁਲਾ, ਸਗੋਂ ਉਹਨਾਂ ਉੱਪਰ ਚੱਲ ਕੇ ਆਪਣਾ ਜੀਵਨ ਸਫਲਾ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਭਾਈ ਇਹ ਜਿਹੜਾ ਜੀਵਨ ਹੈ ਇਹ ਬਾਰ-ਬਾਰ ਨਹੀਂ ਮਿਲਣਾ। ਇਹ ਸਵਾਸਾਂ ਰੂਪੀ ਖਜ਼ਾਨਾ ਹੈ, ਇਹ ਬਾਰ-ਬਾਰ ਨਹੀਂ ਮਿਲਣਾ। ਇਹ ਰੋਜ਼ ਦਾ ਰੋਜ਼ ਸਾਡਾ ਘਟੀ ਜਾ ਰਿਹਾ ਹੈ, ਇਹ ਅਨਮੋਲ ਹੈ। ਕਹਿ ਲਈਏ ਨਾ ਕਿ ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਈਏ ਤੇ ਅਸੀਂ ਕਹਿ ਦਈਏ ਕਿ ਸਾਹੀ ਕਿਸੇ ਨੂੰ ਇੱਕ ਦਿਨ ਲਈ ਜੀਵਨ ਦੇ ਦਈਏ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਨਹੀਂ ਦੇ ਸਕਦੇ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਗੁਰੂ ਦੀ ਬਾਣੀ ਸਾਨੂੰ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ। ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਈ, ਸਭ ਹੀ ਪਦਾਰਥ ਮਿਲेंगे ਇਸਸੇ ਸਭ ਪਰ ਪਾਈ। ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਉਹਨਾਂ ਦੇ ਵੱਲੋਂ ਇਹ ਲਿਖਿਆ ਹੋਇਆ ਅੰਮ੍ਰਿਤ ਬਾਣੀ ਗ੍ਰੰਥ ਹੈ, ਜਿਹੜਾ ਵੀ ਜੀਵ ਇਸ ਨੂੰ ਪੜ੍ਹਦਾ ਹੈ, ਸੁਣਦਾ ਹੈ, ਸਭ ਹੀ ਪਦਾਰਥ ਮਿਲਣਗੇ, ਸਾਰੇ ਹੀ ਪਦਾਰਥ ਇਹਦੇ ਚੋਂ ਮਿਲਣਗੇ। ਸਾਨੂੰ ਕੀ ਚਾਹੀਦਾ ਹੈ? ਅਸੀਂ ਅਰਦਾਸਾਂ ਬੇਨਤੀਆਂ ਕਰਦੇ ਕਿ ਸਾਡੇ ਪਰਿਵਾਰ ਦੇ ਵਿੱਚ ਸੱਤਿਆ ਸੰਤੋਖ ਹੋਵੇ, ਸਬਰ ਸੰਤੋਖ ਹੋਵੇ, ਪਰਿਵਾਰ ਦੇ ਵਿੱਚ ਧੀਆਂ ਪੁੱਤਰ ਹੋਣ, ਭੈਣ ਭਰਾ ਹੋਣ, ਤੇ ਉਹ ਸਾਰਾ ਕੁਝ ਕਹਿੰਦੇ ਇਹਦੇ ਵਿੱਚੋਂ ਸਾਨੂੰ ਮਿਲ ਜਾਂਦਾ ਹੈ। ਭਾਵ ਕਿ ਅਸੀਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ, ਜਦੋਂ ਗੁਰੂ ਘਰ ਆਉਂਦੇ ਹਾਂ ਤੇ ਸਾਨੂੰ ਕੋਈ ਜਾਣਦਾ ਹੋਵੇ ਨਾ ਜਾਣਦਾ ਹੋਵੇ, ਉਹ ਸਾਡਾ ਪਰਿਵਾਰਕ ਮੈਂਬਰ ਬਣ ਜਾਂਦਾ। ਆਪਾਂ ਬੜੇ ਪਿਆਰ ਦੇ ਨਾਲ ਉਸ ਨੂੰ ਜੈ ਗੁਰਦੇਵ, ਧੰਨ ਗੁਰਦੇਵ ਬੁਲਾਉਂਦੇ ਹਾਂ, ਔਰ ਜਦੋਂ ਬੁਲਾਉਂਦੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕੇ ਬਖਸ਼ਿਸ਼ ਕਰਦੇ ਕਿ ਭਾਈ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਤੁਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹੋ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ ਜੀ।